ਹਾਂਜੀ ਵੀ ਕੀ ਹਾਲ ਚਾਲ ਆ ਤੁਹਾਡਾ ਸਾਰੇ ਬਾਈਆਂ ਤੇ ਹੋਰ ਕੀ ਬਣਦਾ ਕਰਦਾ। ਪਹਿਲਾਂ ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਆ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਹਾਂਜੀ ਮਿੱਤਰੋ, ਅੱਜ ਆਪਾਂ ਆਪਣੇ ਖੁੱਡੇ ਕਰਾਉਣ ਲੱਗਾ ਪੇਂਟਿੰਗ ਤੇ ਕਬੂਤਰ ਵਗੈਰਾ ਬਣਾਉਣ ਲੱਗੇ ਆਂਗੇ। ਤੇ ਬਾਈ ਆਪਾਂ ਲੈ ਆਂਦਾ ਸੀ ਪੇਂਟਰ ਤੇ ਆਪਾਂ ਕਰਾਉਣ ਲੱਗੇ ਆਪਣੇ ਖੁੱਡੇ ਦੀ ਡੈਕੋਰੇਸ਼ਨ। ਤੇ ਬਾਕੀ ਤੁਹਾਨੂੰ ਆਪਾਂ ਮਿਲਦੇ ਆਂਗੇ ਆਪਾਂ ਅੱਗੇ ਵਲੌਗ 'ਚ। ਤੇ ਆਪਣੇ Instagram ਤੇ ਆਪਾਂ ਜ਼ਰੂਰ ਫੋਲੋ ਕਰ ਲਿਓ, ਆਈਡੀ ਤੁਹਾਨੂੰ ਮੈਂਸ਼ਨ ਹੀ ਹੋ ਰਹੀ ਹੈਗੀ। ਤੇ ਬਾਕੀ ਅੱਜ ਫਿਰ ਆਪਾਂ ਬਲੌਗ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ, ਦਿਖਾਉਣਾ ਤੁਹਾਨੂੰ ਕਿਵੇਂ ਦੀ ਆਪਾਂ ਡੈਕੋਰੇਸ਼ਨ ਕਰਾਉਣੀ। ਤੇ ਲਓ ਵੀ ਮਿੱਤਰੋ, ਦੇਖ ਸਕਦੇ ਆਪਣੇ ਖੁੱਡੇ ਤੇ ਕਬੂਤਰ ਬਹਿ ਚੁੱਕੇ ਹੈਗੇ ਤੇ ਛਤਰੀ ਬਣਾਤੀ ਆਪਾਂ। ਤੇ ਇੱਧਰ ਵੀ ਤਿੰਨ ਕੰਪਲੀਟ ਹੋ ਗਏ, ਦੇਖ ਸਕਦੇ ਹੋ। ਤੇ ਬਾਕੀ ਭਾਈ ਹੁਣ ਰੰਗ ਕਰੀ ਜਾਂਦਾ ਕਬੂਤਰਾਂ, ਝਾਲਰਾਂ ਵਗੈਰਾ ਲਾਈ ਜਾਂਦਾ ਟੂਸ਼ੇ। ਤੇ ਬਾਕੀ ਤੁਹਾਨੂੰ ਆਪਾਂ ਅੱਗੇ ਦਿਖਾਉਣਾ ਆਪਣੇ ਬਲੌਗ 'ਚ, ਦੱਸਿਓ ਜ਼ਰੂਰ ਕਮੈਂਟ ਕਰਕੇ ਕਿਵੇਂ ਲੱਗਣਾ ਆਪਣਾ ਬਲੌਗ ਅੱਜ ਦਾ। ਤੇ ਲਓ ਵੀ ਮਿੱਤਰੋ, ਆਪਣੇ ਇੱਕ ਪਾਸੇ ਦਾ ਹੋ ਗਿਆ ਕੰਮ ਜਮਾਂ ਕੰਪਲੀਟ। ਦੱਸਿਓ ਮਾੜਾ ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ। ਤੇ ਆਹ ਚੀਜ਼ਾਂ ਆਪਾਂ ਕਰਾ ਲਈਆਂ, ਆਪਣੀ Instagram I D ਤੇ ਉਹ ਆਪਣੀ YouTube I D ਲਿਖਾ ਲਈ। ਤੇ ਹੁਣ ਇੱਧਰ ਕਰਾ ਕੇ ਉੱਧਰ ਉੱਧਰਲੇ ਪਾਸੇ ਜਾ ਕੇ ਬਸ ਉੱਧਰੋਂ ਫਾਈਨਲ ਹੋ ਜਾਊਗਾ। ਤੇ ਚਲੋ ਫਿਰ ਦੱਸੋ ਮਾੜਾ ਕਮੈਂਟਾਂ ਤੇ Instagram ਤੇ ਜ਼ਰੂਰ ਆਪਣੀਆਂ ਰੀਲਾਂ ਨੂੰ ਲਾਈਕ ਤੇ ਫੋਲੋ ਜ਼ਰੂਰ ਕਰਿਓ। ਤੇ ਆਈਡੀ ਤੁਹਾਨੂੰ ਹੁਣ ਦੱਸਦੀ ਹੋਊਗੀ, ਹੁਣ ਦੱਸਣ ਦੀ ਲੋੜ ਹੀ ਨਹੀਂ ਹੈਗੀ। ਚਲੋ ਆਏ ਫਿਰ ਕਰਦੇ ਹਾਂ ਅੱਗੇ ਆਪਾਂ ਬਲੌਗ ਕੰਟੀਨਿਊ।
ਰੱਬ ਦੀ ਸੌਂਹ ਸਾਰੇ ਅੰਡਰ ਰੱਖੇ।
ਕਹਿੰਦੇ ਜਿਹੜੇ ਤੁਸੀਂ ਕੰਮ ਕਰਦੇ ਹੋ ਅੱਗੇ ਵਾਲੇ ਕਰਦੇ ਸੀ, ਅੱਗੇ ਕਹਿੰਦਾ ਤੁਸੀਂ ਉਹਨਾਂ ਨੇ ਕੰਮ ਕਰ ਲਿਆ, ਕਹਿੰਦਾ ਉਹ ਪਾਸ ਹੋ ਗਏ, ਤੁਸੀਂ ਫੇਲ ਹੋਵੋਗੇ। ਉਹਦਾ ਬਾਜੀ ਪਤਾ ਲੱਗਾ। ਹਾਂ, ਤੇ ਬਾਜੀ ਜਿੱਤ ਲਈ ਪਹਿਲੀ ਲੜੀਆਂ ਲਾ ਦੇ ਕਰੇ ਜੇ ਲਾ ਤੇ ਹਲ ਕੁੜੀ ਦਾ ਵਿਆਹ ਨਹੀਂ ਨਾ ਵਿਆਹ, ਕੁੜੀਆਂ ਲੱਗ ਜਾਣਗੀਆਂ ਲੈਣਾ ਰੋਜ਼ ਆਇਆ ਕਰਨਗੇ, ਦਸ ਦਸ ਮੁੜਿਆ ਕਰਨਗੇ।
ਇਹਨਾਂ ਨੂੰ ਕੀ ਪਤਾ।
ਆਦਾ ਕਹਿਣਗੇ ਕਰਾਲਾ ਲੱਕੀ ਹੱਥ ਨਾਲ।
ਸਿਰ ਤੇ ਹੱਥ, ਸਿਰ ਤੇ ਓਟ।
ਆ ਵਿਆਹ ਲਹੂ ਲਹੂ ਦਾ ਵਿਆਹ ਨਾ ਕਰਨਾ, ਜਿਹੜੀ ਦਾਣੇ ਆਪ ਆਪ ਜਿਹੜੀ ਬਦਾਮ ਕਿੱਥੇ। ਠੀਕ ਆ।
ਤੇ ਹਾਂਜੀ ਮਿੱਤਰੋ, ਤੇ ਲਓ ਵੀ ਮਿੱਤਰੋ, ਆਪਣੇ ਖੁੱਡਿਆ ਕੰਮ ਜਮਾ ਹੋ ਚੁੱਕਿਆ ਕੰਪਲੀਟ। ਦੇਖ ਸਕਦੇ ਹੋ ਤੁਸੀਂ ਆਪਣੇ ਖੁੱਡੇ ਲੁੱਕ ਕਿਵੇਂ ਦੀ ਆ ਰਹੀ ਹੈ। ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਆਪਣੇ ਵਲੌਗਾਂ ਕਿਵੇਂ ਦਾ ਸੀਗਾ ਤੇ ਕਿਵੇਂ ਤੋਂ ਆਪਾਂ ਸਟਾਰਟ ਕੀਤਾ ਇਹ ਵਲੌਗ, ਤੇ ਅੱਜ ਦੇਖ ਸਕਦੇ ਹੋ ਆਪਾਂ ਕਿੱਥੇ ਤੋਂ ਕਿੱਥੇ ਪਹੁੰਚ ਚੁੱਕੇ ਆਂਗੇ। ਤੇ ਉਹ ਦੇਖ ਸਕਦੇ ਹੋ ਆਪਣੀ YouTube I D ਤੇ ਇੱਧਰ ਆਪਣੀ Instagram I D. ਜਲਦੀ ਤੋਂ ਜਲਦੀ ਜਾ ਕੇ ਆਪਾਂ ਨੂੰ Instagram ਤੇ ਫੋਲੋ ਕਰ ਲਓ ਤੇ ਆਪਣੇ ਇੱਕ ਹਜ਼ਾਰ ਫੋਲੋਅਰ ਕਰਾ ਦਿਓ ਜਲਦੀ ਤੋਂ ਜਲਦੀ। ਆਹ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆਪਾਂ ਜੋੜਿਆ ਤੇ ਆਹ ਦੇਖ ਸਕਦੇ ਹੋ ਆਪਾਂ ਇਹਦੇ ਵਿੱਚ ਜੋੜੇ ਛੱਡਣੇ ਸੀ, ਇੱਥੇ ਆਪਾਂ ਲਿਖਾ ਦਿੱਤਾ ਜੋੜਿਆਂ ਵਾਲੇ। ਤੇ ਇੱਧਰ ਕੋਈ ਆਪਾਂ ਦਿਮਾਗ 'ਚ ਐ ਨਹੀਂ, ਫਿਰ ਆਹੀ ਆ ਗਿਆ ਉੱਡਣੇ ਸੱਪ ਦਿਮਾਗ 'ਚ। ਦੇਖ ਸਕਦੇ ਹੋ ਵੈਸੇ ਵੀ ਬਹੁਤ ਘੈਂਟ ਲੱਗਦੇ ਪਏ ਆ। ਤੇ ਹੁਣ ਮੈਂ ਦੱਸਦਾ ਪਿਆ ਤੁਹਾਨੂੰ ਕਿ ਆਪਾਂ ਕੀ ਲਾਉਣੇ ਆਪਾਂ ਉੱਧਰਲੇ ਪਾਸੇ। ਤੇ ਇੱਧਰ ਆਪਾਂ ਲਾ ਤੇ ਆਪਣੇ ਕਬੂਤਰ ਵੀ ਇੱਧਰ ਛਾਪ ਦੇ ਉੱਤੇ ਲੱਗਦਾ ਇੱਕ ਸ਼ੌਂਕ ਕਬੂਤਰ ਬਾਈ ਦਾ। ਤੇ ਆਹ ਚੀਜ਼ ਆਪਾਂ ਲਾਉਣ ਲੱਗਾ ਆਪਣੀਆਂ ਬਾਰੀਆਂ ਦੇ ਉੱਤੇ, ਤੇ ਬਹੁਤ ਘੈਂਟ ਲੱਗਦੇ, ਮੈਂ ਦੂਰੋਂ ਦਿਖਾਉਣਾ ਤੁਹਾਨੂੰ। ਤੇ ਲਓ ਵੀ ਦੇਖ ਸਕਦੇ ਹੋ ਕਿੰਨੀ ਘੈਂਟ ਲੁੱਕ ਆਉਂਦੀ ਆ। ਤੇ ਬਾਕੀ ਚਲੋ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦਾ। ਹੋਪ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇਗਾ, ਤੇ ਜੇ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰਕੇ ਆਲ ਤੇ ਸਵਿਚ ਜ਼ਰੂਰ ਕਰ ਦਿਓ। ਤੇ ਹਾਂਜੀ ਵੀ ਤੇ ਉਹ ਬਾਰੀਆਂ ਜਿਹੜੇ ਟਾਕੀਆਂ ਤੇ ਸਮਰੈਕਾ ਹੈਗਾ, ਤੇ ਬਾਕੀ ਉਹ ਤੁਹਾਨੂੰ ਆਪਾਂ ਕਿਸੇ ਦਿਨ ਦਿਖਾਵਾਂਗੇ। ਤੇ ਚਲੋ ਫਿਰ ਓਕੇ।